ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਕਿਰਨਦੀਪ ਕੌਰ ਮਠਾੜੂ। ਮੇਰੇ ਚੈਨਲ Fateh collection Budhlada ਤੇ ਤੁਹਾਡਾ ਸਵਾਗਤ ਹੈ ਜੀ। ਅੱਜ ਆਪਾਂ ਤੁਹਾਡੇ ਲਈ ਬਹੁਤ ਹੀ ਜ਼ਿਆਦਾ ਟ੍ਰੈਂਡਿੰਗ ਸੂਟ ਨੇ ਜਿਹੜੇ ਆਰਕੰਡੀ ਦੇ ਸੂਟ ਲੈ ਕੇ ਆਏ ਆ। ਸਭ ਤੋਂ ਪਹਿਲਾਂ ਦੱਸ ਦੇਵਾਂ ਜੀ, ਸੂਟ ਲੈ ਕੇ ਆਏ ਆ ਆਰਕੰਡੀ ਦੇ, ਬਾਟਮ ਹੋਊਗੀ ਕਾਟਨ ਦੀ। ਔਰ ਭੈਣਾਂ ਨੂੰ ਬੇਨਤੀ ਹੈ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਲਵੋ। ਛੋਟੀਆਂ ਵੱਡੀਆਂ ਭੈਣਾਂ ਨੂੰ ਰਿਕੁਐਸਟ ਹੈ ਜੀ ਮੇਰੀ, ਆਰਕੰਡੀ ਲੈ ਕੇ ਆਏ ਆ। ਆਰਕੰਡੀ ਤੇ ਵੈਸੇ ਦੇਖੋ ਲਾਈਨਿੰਗ ਦੀ ਨੀਡ ਹੁੰਦੀ ਹੈ ਕਿਉਂਕਿ ਇਹਦੇ ਨਾਲ ਖੜ ਜੇ ਜਾਂਦਾ, ਪਰ ਇਹ ਸੌਫਟ ਵਾਲੀ ਆਰਕੰਡੀ ਹੈ। ਇਹ ਤੇ ਤੁਸੀਂ ਤੁਹਾਡੀ ਚੁਆਇਸ ਹੈ, ਲਗਾਣੀ ਹੈ ਲਗਾ ਲਿਓ, ਨਹੀਂ ਤੁਹਾਡੀ ਚੁਆਇਸ ਹੈ ਜੀ। ਬਿਲਕੁਲ ਸੌਫਟ ਆਰਕੰਡੀ ਰਹੂਗੀ। ਇਹ ਰਹੂਗਾ ਜੀ ਪ੍ਰਿੰਟ ਔਰ ਸ਼ਰਟ ਦਾ ਇਹ ਰਹੂਗੀ, ਨਾਲ ਇਹਦੀ ਪਿਓਰ ਕਾਟਨ ਦੀ ਰਹੂਗੀ ਜੀ ਬਾਟਮ। ਬਹੁਤ ਸੋਹਣਾ ਸਟੱਫ ਹੈ ਜੀ, ਬਹੁਤ ਵਧੀਆ ਸਟੱਫ ਹੈ। ਮਾਰਕੀਟ ਪ੍ਰਾਈਸ ਇਹਦਾ ਹੈਗਾ 1300, 1000 ਤੋਂ ਪਲੱਸ ਪਲੱਸ ਹੀ ਰੇਟ ਹੁੰਦਾ ਜੀ ਇਹਦਾ, ਪਰ ਆਪਾਂ ਰੇਟ ਰੱਖਿਆ ਜੀ 950 ਰੁਪਏ। ਸਿਰਫ 950 ਰੁਪਏ ਦੇ ਵਿੱਚ ਤੁਸੀਂ ਇਹ ਸੂਟ ਲੈ ਸਕਦੇ ਹੋ। ਇਹਦੇ ਨਾਲ ਜਿਹੜੀ ਹੈਗੀ ਹੈ ਪਿਓਰ ਕਾਟਨ ਦੀ ਜਿਹੜੀ ਬਾਟਮ ਆਊਗੀ। ਬਾਟਮ ਤੇ ਲਾਈਨਿੰਗ ਦੀ ਕੋਈ ਵੀ ਨੀਡ ਨਹੀਂ ਹੈ। ਸ਼ਰਟ ਤੇ ਲਾਈਨਿੰਗ ਤੁਹਾਡੀ ਆਪਸ਼ਨਲ ਹੈ ਜੀ, ਅਗਰ ਤੁਹਾਨੂੰ ਨਹੀਂ ਚੰਗੀ ਲੱਗੀ ਤਾਂ ਸ਼ਰਟ ਤੇ ਲਾਈਨਿੰਗ ਨਾਲ ਬਣਾ ਲਿਓ, ਨਹੀਂ ਐਜ਼ it ਵੀ ਬਣਾ ਸਕਦੇ ਹੋ। ਧੋਣ ਤੋਂ ਬਾਅਦ ਹੋਰ ਵੀ ਸੌਫਟ ਹੋ ਜਾਣੀ ਹੈ। ਇਹਦੇ ਵਿੱਚ ਮਿਲਣਗੇ ਜੀ ਆਪਾਂ ਨੂੰ ਦੋ ਕਲਰ। ਫਸਟ ਹੈਗਾ ਸੀ ਨਿਓਨ ਮਹਿੰਦੀ ਕਲਰ, ਜਿਹੜਾ ਕਿ ਕਾਫੀ ਜ਼ਿਆਦਾ ਟ੍ਰੈਂਡਿੰਗ ਚੱਲ ਰਿਹਾ ਆਪਣਾ ਨਿਓਨ ਮਹਿੰਦੀ। ਸੈਕਿੰਡ ਕਲਰ ਹੈਗਾ ਜੀ ਗ੍ਰੀਨ ਕਲਰ, ਬਹੁਤ ਹੀ ਸੋਹਣਾ ਗ੍ਰੀਨ ਕਲਰ। ਇਹਦਾ ਨਾਲ ਇਹਦੇ ਹੈਗੀ ਹੈ ਜੀ ਪਲੇਨ ਗ੍ਰੀਨ ਕਲਰ ਦੀ ਬਾਟਮ ਹੈ, ਸ਼ੈਡੋ ਪ੍ਰਿੰਟ, ਹਲਕਾ ਹਲਕਾ ਪ੍ਰਿੰਟ ਜਿਹੜਾ ਬਾਟਮ ਦਾ ਦਿੱਤਾ ਗਿਆ, ਇੱਦਾਂ ਲੱਗਦਾ ਜਿੱਦਾਂ ਪੇਂਟ ਕਰਵਾਇਆ ਹੁੰਦਾ ਜੀ। ਬਹੁਤ ਸੋਹਣਾ ਜਿਹੜਾ ਇਹ ਸੂਟ ਬਣ ਕੇ ਰੈਡੀ ਹੁੰਦਾ ਜੀ। ਕਾਫੀ ਜ਼ਿਆਦਾ ਡਿਮਾਂਡ ਤੇ ਸੀ ਜੀ, ਆਪਾਂ ਦੂਸਰੀ ਵਾਰ ਇਹਦੀ ਵੀਡੀਓ ਪਾ ਰਹੇ ਹਾਂ। 950 ਰਹੂਗਾ ਜੀ ਇਹਦਾ ਰੇਟ। ਆਰਕੰਡੀ ਸਟੱਫ ਰੂ ਸ਼ਰਟ ਦਾ, ਬਾਟਮ ਰਹੂਗੀ ਜੀ ਪਿਓਰ ਕਾਟਨ ਦੀ। ਕਈ ਭੈਣਾਂ ਮੰਗਦੀਆਂ ਹੁੰਦੀਆਂ ਵੀ ਬਾਟਮ ਵੀ ਆਰਕੰਡੀ ਦੀ ਵੀ, ਆਰਕੰਡੀ ਦੀ ਬਾਟਮ ਸੈੱਟ ਨਹੀਂ ਆਉਂਦੀ ਜੀ, ਫਲਫੀ ਜੀ ਹੋ ਜਾਂਦੀ ਹੈ, ਤਾਂ ਕਰਕੇ ਆਪਾਂ ਜਿਹੜੀ ਸ਼ਰਟ ਹੀ ਆਰਕੰਡੀ ਦੀ ਲਾਈ ਆ। ਔਰ ਇਹ ਆਰਕੰਡੀ ਕਾਫੀ ਸੌਫਟ ਵਾਲੀ ਹੈ, ਇਹ ਤੇ ਕੋਈ ਵੀ ਫਲਫੀਨੈਸ ਨਹੀਂ ਜ਼ਿਆਦਾ ਆਂਦੀ, ਧੋਣ ਤੋਂ ਬਾਅਦ ਹੋਰ ਵੀ ਸੌਫਟ ਹੋ ਜਾਣੀ ਹੈ। ਬਹੁਤ ਸੋਹਣਾ ਸਟੱਫ ਹੈ ਜੀ ਆਰਕੰਡੀ ਦਾ, ਨਜ਼ਦੀਕ ਤੋਂ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਸੋਹਣਾ ਸਟੱਫ ਹੈ। ਬਹੁਤ ਅੱਛੇ ਜਿਹੜੇ ਡਿਜ਼ਾਈਨ ਆਪਾਂ ਤੁਹਾਡੇ ਲਈ ਲੈ ਕੇ ਆਏ ਆ। ਇਹ ਹੈਗਾ ਜੀ ਇਹਦਾ ਸੈਕਿੰਡ ਕਲਰ। ਥਰਡ ਕਲਰ ਹੈਗਾ ਜੀ ਮਹਿਰੂਨ। ਪ੍ਰਿੰਟਿੰਗ ਚੈੱਕ ਕਰ ਸਕਦੇ ਹੋ, ਬਹੁਤ ਸੋਹਣੀ ਪ੍ਰਿੰਟਿੰਗ ਰਹੂਗੀ ਜੀ, ਫਲਾਵਰ ਪ੍ਰਿੰਟ ਰਹੂਗਾ। ਇੱਕ ਹੋਰ ਰਿਕੁਐਸਟ ਹੈ ਜੀ, ਚੈਨਲ ਸਬਸਕ੍ਰਾਈਬ ਤਾਂ ਸਾਰਿਆਂ ਨੇ ਕਰ ਲਿਆ, ਬੈਲ ਆਈਕਨ ਵੀ ਪ੍ਰੈਸ ਕਰ ਲਓ। ਤੇ ਆਪਣੀ ਸ਼ਾਪ ਅੱਜ ਦੇ ਦਿਨ ਲਈ ਸਿਰਫ ਆਨਲਾਈਨ ਹੀ ਆਪਾਂ ਰਵਾਂਗੇ ਜੀ, ਆਨਲਾਈਨ ਕੰਮ ਕਰਾਂਗੇ ਇਕੱਲਾ। ਆਫਲਾਈਨ ਆਪਾਂ ਸ਼ਾਪ ਜਿਹੜੀ ਆਪਣੀ 2 ਦਿਨਾਂ ਲਈ ਕਲੋਜ਼ ਹੋਊਗੀ, ਸੈਟਰਡੇ ਔਰ ਸੰਡੇ ਲਈ। ਸੰਡੇ ਤੋਂ ਬਾਅਦ ਆਪਾਂ ਮੰਡੇ ਨੂੰ ਹੀ ਸ਼ਾਪ, ਜਿਨ੍ਹਾਂ ਨੇ ਸ਼ਾਪ ਤੇ ਵਿਜ਼ਿਟ ਕਰਨਾ ਜੀ ਉਹ ਮੰਡੇ ਨੂੰ ਹੀ ਆਉਣ, ਕਿਉਂਕਿ ਸੈਟਰਡੇ ਔਰ ਸੰਡੇ ਆਪਾਂ ਹੈ ਨਹੀਂਗੇ ਸ਼ਾਪ ਤੇ, ਸ਼ਾਪ ਆਪਣੀ ਕਲੋਜ਼ ਹੋਊਗੀ। ਔਰ ਸੈਟਰਡੇ ਆਪਾਂ ਜਿਹੜਾ ਆਨਲਾਈਨ ਆਰਡਰ ਹੀ ਲਵਾਂਗੇ, ਇਕੱਲੇ ਆਨਲਾਈਨ ਆਰਡਰ ਲਏ ਜਾਣਗੇ ਜੀ ਸ਼ਨੀਵਾਰ ਨੂੰ। ਇਹ ਹੈਗਾ ਜੀ ਇਹਦਾ ਮਹਿਰੂਨ ਕਲਰ, ਬਹੁਤ ਹੀ ਸੋਹਣਾ ਮਹਿਰੂਨ ਕਲਰ। ਗਰਮੀ ਦੇ ਵਿੱਚ ਐਦਾਂ ਦੇ ਕਲਰ ਤੇ ਪ੍ਰਿੰਟ ਬਹੁਤ ਘੱਟ ਆਉਂਦਾ ਹੁੰਦਾ। ਬਹੁਤ ਸੋਹਣੀ ਪ੍ਰਿੰਟਿੰਗ ਦੇ ਜਿਹੜੇ ਆਪਾਂ ਤੁਹਾਡੇ ਲਈ ਸੂਟ ਲੈ ਕੇ ਆਏ। ਪਿਓਰ ਕਾਟਨ ਦੀ ਬਾਟਮ ਆਊਗੀ ਔਰ ਜਿਹੜੀ ਸ਼ਰਟ ਆਉਣ ਵਾਲੀ ਹੈ ਜੀ ਇਹਦੀ ਆਰਕੰਡੀ ਦੀ ਆਊਗੀ ਜੀ ਪ੍ਰਿੰਟਡ ਸ਼ਰਟ। ਸ਼ਰਟ ਦਾ ਪ੍ਰਿੰਟ ਚੈੱਕ ਕਰੋ, ਬਹੁਤ ਸੋਹਣਾ ਪ੍ਰਿੰਟ ਹੈ ਜੀ ਸ਼ਰਟ ਦਾ।
ਵਧੀਆ ਵਾਲੀ, ਅੱਛੀ ਵਾਲੀ ਆਰਕੰਡੀ ਹੈ ਜੀ, ਖਰਾਬ ਨਹੀਂ ਹੋਊਗਾ ਕੱਪੜਾ। ਇਹ ਹੈਗਾ ਜੀ ਇਹਦਾ ਫਸਟ ਕਲਰ ਮਹਿਰੂਨ ਇਸ ਡਿਜ਼ਾਈਨ ਦੇ ਵਿੱਚ। ਸੈਕਿੰਡ ਕਲਰ ਆ ਜਾਊਗਾ ਜੀ ਇਹਦਾ ਬਲੈਕ, ਕਾਫੀ ਜ਼ਿਆਦਾ ਪੀਕ ਤੇ ਚੱਲ ਰਿਹਾ ਜੀ। ਅੱਗੇ ਗਰਮੀ ਦੇ ਵਿੱਚ ਬਲੈਕ ਕਲਰ ਸੋਲਡ ਨਹੀਂ ਸੀ ਹੁੰਦਾ, ਪਰ ਹੁਣ ਬਲੈਕ ਕੋਈ ਛੱਡਦਾ ਹੀ ਨਹੀਂ ਹੈ। ਜਿਹੜੇ ਸਟੱਫ ਦੇ ਵਿੱਚ ਵੀ ਅਸੀਂ ਬਲੈਕ ਕਲਰ ਪਾਉਣੇ ਆ ਜੀ, ਬਲੈਕ ਤਾਂ ਇੰਨਾ ਕੁ ਜ਼ਿਆਦਾ ਭੱਜਦਾ ਹੈ ਕਲਰ, ਬਹੁਤ ਹੀ ਜ਼ਿਆਦਾ ਜਲਦੀ ਤੋਂ ਜਲਦੀ ਸਭ ਤੋਂ ਪਹਿਲਾ ਆਰਡਰ ਬਲੈਕ ਦਾ ਹੀ ਹੁੰਦਾ ਜੀ। ਇਹਦੇ ਵਿੱਚ ਵੀ ਆਪਣੇ ਕੋਲੇ ਜਿਹੜਾ ਬਲੈਕ ਸੂਟ ਹੈ, ਬਹੁਤ ਸੋਹਣੇ ਫਲਾਵਰ ਪ੍ਰਿੰਟ ਦੇ ਵਿੱਚ ਆਇਆ ਜੀ। ਫਸਟ ਆਰਡਰ ਬਲੈਕ ਦਾ ਹੀ ਹੁੰਦਾ ਹਰ ਵੀਡੀਓ ਦੇ ਵਿੱਚ। ਔਰ ਥਰਡ ਇਹਦੇ ਵਿੱਚ ਕਲਰ ਹੈਗਾ ਜੀ ਰਾਇਲ ਬਲੂ। ਜਿਨ੍ਹਾਂ ਨੂੰ ਰਾਇਲ ਬਲੂ ਪਾਉਣ ਦੀ ਇੱਛਾ ਰੱਖਦੇ ਆ ਜੀ, ਰਾਇਲ ਬਲੂ ਕਲਰ ਹੈ, ਬਹੁਤ ਹੀ ਸੋਹਣਾ ਕਲਰ ਹੈ ਰਾਇਲ ਬਲੂ। ਜਿਨ੍ਹਾਂ ਨੇ ਇਹ ਸੂਟ ਬਾਈ ਕਰਨਾ ਹੈ ਜੀ, ਸਕਰੀਨਸ਼ਾਟ ਲੈ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਛੋਟੀ ਜੀ ਵੀਡੀਓ ਬਣਾਵਾਂਗੇ ਆਪਾਂ, ਜ਼ਿਆਦਾ ਲੰਬੀ ਵੀਡੀਓ ਨਹੀਂ ਬਣਾਉਂਦੇ। ਡਿਜ਼ਾਈਨ ਤੁਹਾਨੂੰ ਕਈ ਦਿਖਾਵਾਂਗੇ ਜੀ, ਪ੍ਰਿੰਟਿੰਗ ਸਾਰਿਆਂ ਦੀ ਅਲੱਗ-ਅਲੱਗ ਹੋਊਗੀ ਔਰ ਇੱਕ ਪ੍ਰਿੰਟਿੰਗ ਦੇ ਤੁਹਾਨੂੰ ਤਿੰਨ ਤਿੰਨ ਚਾਰ ਚਾਰ ਕਲਰ ਔਰ ਡਿਜ਼ਾਈਨਿੰਗ ਮਿਲ ਜੂਗੀ, ਸੌਰੀ, ਕਲਰ ਆਪਸ਼ਨ ਮਿਲ ਜੂਗੀ। ਨੈਕਸਟ ਹੈਗਾ ਜੀ ਜਮੈਟਰੀਕਲ ਪ੍ਰਿੰਟ ਦਾ ਆਊਗਾ, ਬਲੈਕ ਕਲਰ ਦਾ, ਬਲੈਕ ਹੀ ਨਾਲ ਬਾਟਮ ਆਊਗੀ। ਬਹੁਤ ਸੋਹਣਾ ਬਾਟਮ ਤੇ ਵੀ ਜਿਹੜਾ ਪ੍ਰਿੰਟ ਬਣਿਆ ਹੋਇਆ ਜੀ ਇਹਦਾ, ਜਮੈਟਰੀਕਲ ਪ੍ਰਿੰਟ ਹੈ ਜੀ। ਇਹ ਪਿਓਰ ਜਿਹੜੀ ਆਰਗੈਨਿਕ ਆਰਕੰਡੀ ਹੈ ਜੀ, ਪਿਓਰ ਆਰਗੈਨਿਕ ਆਰਕੰਡੀ ਹੈ। ਬਹੁਤ ਅੱਛਾ ਜਿਹੜਾ ਸਟੱਫ ਹੈ, ਇਹਨੂੰ ਔਰਗੈਂਡੀ ਵੀ ਕਹਿੰਦੇ ਆਪਾਂ, ਆਰਕੰਡੀ ਕਹਿ ਦਿੰਦੇ ਆ ਪੰਜਾਬੀ ਦੇ ਵਿੱਚ। ਪਿਓਰ ਵਾਲੀ ਆਰਕੰਡੀ ਹੈ ਜੀ। ਬਲੈਕ ਕਲਰ ਦੀ ਬਾਟਮ ਹੈ ਇਹਦੇ ਨਾਲ, ਬਲੈਕ ਕਲਰ ਹੈ ਜੀ, ਬਹੁਤ ਹੀ ਸੋਹਣਾ ਬਲੈਕ ਕਲਰ ਹੈ। ਜਿਨ੍ਹਾਂ ਨੇ ਲੈਣਾ, ਸਕਰੀਨਸ਼ਾਟ ਲੈ ਸਕਦੇ ਹੋ। ਸੈਕਿੰਡ ਇਹਦਾ ਕਲਰ ਹੈਗਾ ਜੀ ਸੇਮ ਡਿਜ਼ਾਈਨ ਦੇ ਵਿੱਚ ਮਸਟਰਡ ਕਲਰ ਹੈ ਜੀ, ਉਦਾਂ ਹੀ ਮਸਟਰਡ ਬਾਟਮ ਆਊਗੀ, ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ, ਆਰਕੰਡੀ ਦੀ ਜਿਹੜੀ ਆਊਗੀ ਜੀ ਸ਼ਰਟ। ਮਸਟਰਡ ਕਲਰ ਹੈ ਜੀ, ਬਹੁਤ ਹੀ ਸੋਹਣਾ ਮਸਟਰਡ ਕਲਰ, ਮਸਟਰਡ ਕਲਰ ਦੀ ਹੀ ਨਾਲ ਜਿਹੜੀ ਬਾਟਮ ਪੇਅਰ ਅਪ ਹੋਈ ਹੈ ਜੀ। ਇਹਦੇ ਫੈਕਟਰੀ ਵੱਲੋਂ ਹੀ ਜਿਹੜਾ ਇਹਦਾ ਬਣ ਕੇ ਆਇਆ। ਥਰਡ ਕਲਰ ਹੈਗਾ ਜੀ ਇਹਦਾ ਫਰੋਜ਼ੀ, ਬਹੁਤ ਹੀ ਸੋਹਣਾ ਫਰੋਜ਼ੀ ਕਲਰ ਹੈ ਜੀ, ਬਹੁਤ ਪਿਆਰਾ ਜਿਹੜਾ ਰੀਅਲ ਵਾਲਾ ਫਰੋਜ਼ੀ ਕਲਰ ਹੁੰਦਾ, ਨਾ ਹੀ ਇਹ ਡਾਰਕ ਹੈ, ਨਾ ਹੀ ਇਹ ਲਾਈਟ ਹੈ। ਬਹੁਤ ਅੱਛਾ ਜਿਹੜਾ ਓਰੀਜਨਲ ਵਾਲਾ ਫਰੋਜ਼ੀ ਕਲਰ ਹੁੰਦਾ ਨਾ, ਆਪਾਂ ਲਾਈਟ ਨੂੰ ਵੀ ਫਰੋਜ਼ੀ ਕਹਿ ਦਿੰਦੇ ਹਾਂ, ਡਾਰਕ ਨੂੰ ਵੀ ਫਰੋਜ਼ੀ ਦਾ ਨਾਮ ਦੇ ਦਿੰਦੇ ਹਾਂ, ਪਰ ਇਹ ਅਸਲੀ ਵਾਲਾ ਫਰੋਜ਼ੀ ਜਿਹਾ ਕਲਰ ਹੈ। ਔਰ ਇਹਦਾ ਜਿਹੜਾ ਪ੍ਰਿੰਟ ਦੇਖ ਸਕਦੇ ਹੋ, ਜਮੈਟਰੀਕਲ ਪ੍ਰਿੰਟ ਆਊਗਾ, ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ। ਐਦਾਂ ਤੁਸੀਂ ਜਿਵੇਂ ਮਰਜ਼ੀ ਬਾਟਮ ਤੇ ਵਰਕ ਕਰਾ ਕੇ ਜਾਂ ਫਿਰ ਬਾਟਮ ਤੇ ਤੁਸੀਂ ਹੈ ਨਾ ਐਦਾਂ ਹੀ ਲੇਸਿਸ ਵਗੈਰਾ ਨਾਲ ਡਿਜ਼ਾਈਨ ਕਰਕੇ ਤੁਸੀਂ ਆਪਣਾ ਸੋਹਣਾ ਸੂਟ ਬਣਾ ਸਕਦੇ ਹੋ। ਇਸ ਤੋਂ ਬਾਅਦ ਨੈਕਸਟ ਜਿਹੜਾ ਡਿਜ਼ਾਈਨ ਹੈ ਜੀ, ਬਹੁਤ ਸੋਹਣਾ ਛੋਟੀ ਬੂਟੀ ਦਾ ਡਿਜ਼ਾਈਨ ਹੈ। ਇਹਦੇ ਨਾਲ ਹੈਗਾ ਜੀ ਨਿਓਨ ਮਹਿੰਦੀ ਸ਼ੇਡ ਹੈ, ਮਹਿੰਦੀ ਸ਼ੇਡ ਦੀ, ਬਿਲਕੁਲ ਲਾਈਟ ਮਹਿੰਦੀ ਸ਼ੇਡ ਦੀ ਜਿਹੜੀ ਇਹਦੇ ਨਾਲ ਬਾਟਮ ਹੈ। ਬਹੁਤ ਸੋਹਣਾ ਸਟੱਫ ਹੈ ਜੀ, ਸਟੱਫ ਰਹੂਗਾ ਪਿਓਰ ਕਾਟਨ, ਸ਼ਰਟ ਦਾ ਰਹੂਗਾ ਜੀ ਆਰਕੰਡੀ, ਬਹੁਤ ਅੱਛਾ ਸਟੱਫ ਰਹਿਣ ਵਾਲਾ ਹੈ। ਨੈਕਸਟ ਇਹਦੇ ਵਿੱਚ ਕਲਰ ਆਊਗਾ ਜੀ ਗ੍ਰੀਨ, ਜਿੱਦਾਂ ਰਾਮਾ ਗ੍ਰੀਨ ਕਲਰ ਹੁੰਦਾ, ਬਿਲਕੁਲ ਲਾਈਟ ਰਾਮਾ ਗ੍ਰੀਨ ਕਲਰ ਹੈ ਜੀ, ਗ੍ਰੀਨ ਜਿਹਾ ਸ਼ੇਡ ਹੈ, ਫਰੋਜ਼ੀ ਗ੍ਰੀਨ ਜਿਹਾ ਕਲਰ ਕਹਿ ਦਿੰਨੇ ਆਪਾਂ ਇਹਨੂੰ। ਬਹੁਤ ਸੋਹਣਾ ਸ਼ੇਡ ਹੈ ਜੀ। ਪ੍ਰਾਈਸ ਮੈਂ ਤੁਹਾਨੂੰ ਦੱਸ ਹੀ ਦਿੱਤਾ ਇਹਦਾ, 950 ਰੁਪਏ ਪ੍ਰਾਈਸ ਰਹੂਗਾ ਜੀ, ਸ਼ਿਪਿੰਗ ਐਕਸਟਰਾ ਹੋਊਗੀ। ਨੈਕਸਟ ਹੈਗਾ ਕਲਰ ਜੀ ਕਾਪਰ। ਇੱਕ ਸੂਟ ਤੇ ਆਪਾਂ ਸ਼ਿਪਿੰਗ ਲਵਾਂਗੇ ਜੀ, ਅਗਰ ਇੱਕ ਐਡਰੈਸ ਤੇ ਇੱਕ ਤੋਂ ਵੱਧ ਸੂਟ ਜਾਂਦੇ, ਸ਼ਿਪਿੰਗ ਨਹੀਂ ਲਈ ਜਾਊਗੀ। ਸਿਰਫ ਇੱਕ ਸੂਟ ਤੇ ਆਪਾਂ ਸ਼ਿਪਿੰਗ ਲਵਾਂਗੇ ਜੀ। ਇੱਕ ਤੋਂ ਜ਼ਿਆਦਾ ਸੂਟਾਂ ਤੇ, ਅਗਰ ਤੁਸੀਂ ਇੱਕ ਤੋਂ ਜ਼ਿਆਦਾ ਸੂਟ ਮੰਗਾਉਂਦੇ ਹੋ, ਇੱਕ ਸੇਮ ਐਡਰੈਸ ਤੇ ਇੱਕ ਤੋਂ ਵੱਧ ਸੂਟ ਜਾਂਦੇ ਆ, ਤਾਂ ਸਿਰਫ ਇੱਕ ਦੀ ਸ਼ਿਪਿੰਗ ਦੇ ਵਿੱਚ ਹੀ ਦੋ ਚਾਰ ਜਿੰਨੇ ਵੀ ਮੰਗਾਓਗੇ ਭੇਜੇ ਜਾਣਗੇ। ਇਹ ਹੈਗਾ ਜੀ ਕਾਪਰ ਕਲਰ, ਬਹੁਤ ਹੀ ਸੋਹਣਾ ਕਾਪਰ ਕਲਰ।
ਇਸ ਤੋਂ ਬਾਅਦ ਆ ਗਿਆ ਜੀ green colour, most famous design ਹੈ ਜੀ ਇਹ। ਤੀਸਰੀ ਵਾਰ ਹੀ ਰੀਸਟਾਕ ਹੋਇਆ ਆਪਣੇ ਕੋਲੇ। ਦੋ ਹੀ ਕਲਰ ਮਿਲਿਆ ਇਹਦਾ, ਪਰਪਲ ਕਲਰ ਨਹੀਂ ਮਿਲਿਆ ਜੀ। ਗ੍ਰੀਨ ਕਲਰ ਬਹੁਤ ਹੀ ਸੋਹਣਾ, ਗਾਜਰੀ ਸ਼ੇਡ ਆ ਗਿਆ ਜੀ, ਗਾਜਰੀ ਬਾਟਮ ਦੇ ਨਾਲ ਬਹੁਤ ਸੋਹਣੀ ਪ੍ਰਿੰਟਿੰਗ ਹੈ ਜੀ ਇਹਦਾ। ਬਹੁਤ ਸੋਹਣੇ ਕੁੜਤੇ ਸਟਾਈਲ ਜਿਹੜੇ ਸੂਟ ਬਣ ਕੇ ਰੈਡੀ ਹੁੰਦੇ ਆ ਜੀ ਇਹਦੇ। ਪਿੰਕ ਕਲਰ ਆ ਗਿਆ ਜੀ, ਬਹੁਤ ਸੋਹਣਾ। ਇਹਨੂੰ ਤੁਸੀਂ ਜਿਵੇਂ ਮਰਜ਼ੀ, ਇਹਨੂੰ ਕਈਆਂ ਨੇ ਨਾ ਜੀ ਪਹਿਲਾਂ ਹੀ ਮੇਰੇ ਤੋਂ ਬਾਈ ਕਰਕੇ ਇਹਦੇ ਉੱਤੇ ਆਰੀ ਦਾ ਟੱਚ ਦਵਾਤਾ ਜੀ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੋਇਆ ਜੀ ਇਹ। ਆਰੀ ਟੱਚ ਦੇਤਾ ਜੀ, ਆਊਟਲਾਈਨ ਕਰਵਾਤੀ ਫੁੱਲਾਂ ਦੇ ਉੱਤੇ। ਬਹੁਤ ਸੋਹਣੇ ਸੂਟ ਬਣ ਕੇ ਰੈਡੀ ਹੁੰਦੇ ਆ। ਨਾਲ ਇਹਦੇ ਆਊਗੀ ਜੀ ਪਿਓਰ ਕਾਟਨ ਦੀ ਬਾਟਮ, ਆਰਕੰਡੀ ਦੀ ਆਊਗੀ ਜੀ ਸ਼ਰਟ। ਪ੍ਰਾਈਸ ਰਹੂਗਾ 950 ਰੁਪਏ ਪਰ ਸੂਟ। ਇਸ ਤੋਂ ਬਾਅਦ ਆ ਗਿਆ ਜੀ ਯੈਲੋ ਮਸਟਰਡ ਕਲਰ, ਬਹੁਤ ਸੋਹਣਾ ਯੈਲੋ ਮਸਟਰਡ ਕਲਰ ਹੈ ਜੀ ਇਹਦੇ ਵਿੱਚ ਸੈਕਿੰਡ ਕਲਰ। ਔਰ ਲਾਸਟ ਜਿਹੜਾ ਆ ਗਿਆ ਜੀ ਆਪਣਾ, ਇਦਾਂ ਦਾ ਪ੍ਰਿੰਟ ਹੈ ਜੀ ਇਹ, ਫਲਾਵਰ ਪ੍ਰਿੰਟ ਤੋਂ ਥੋੜਾ ਜਿਹਾ ਅਲੱਗ ਦਾ ਪ੍ਰਿੰਟ ਹੈ। ਔਰ ਨਾਲ ਇਹਦੀ ਹੈਗੀ ਹੈ ਜੀ ਪਲੇਨ ਮਸਟਰਡ ਜੀ ਹੈਗੀ ਹੈ ਬਾਟਮ। ਐਗਜ਼ੈਕਟ ਸ਼ੇਡ ਆ ਰਿਹਾ, ਕੋਈ ਵੀ ਸ਼ੇਡ ਅਲੱਗ ਨਹੀਂ ਆ ਰਿਹਾ। ਜਿਵੇਂ ਇਹਦਾ ਆਹ ਵਾਲਾ ਬੂਟਾ ਜੀ ਇਦਾਂ ਲੱਗ ਰਿਹਾ ਜਿਵੇਂ ਹੈਂਡ ਵਰਕ ਕੀਤਾ ਹੋਵੇ ਵਿੱਚ। ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ, ਜਿਵੇਂ ਇਦਾਂ ਫੀਲ ਹੋ ਰਿਹਾ ਜਿਵੇਂ ਵਿੱਚ ਹੈਂਡ ਵਰਕ ਹੋ ਗਿਆ। ਦੇਖੋ, ਬਹੁਤ ਸੋਹਣੀ ਡਿਜ਼ਾਈਨਿੰਗ ਹੈ ਜੀ ਇਹਦੀ। ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਲੈਣਾ, ਸਕਰੀਨਸ਼ਾਟ ਭੇਜ ਦਿਓ ਜੀ। ਦੁਬਾਰਾ ਤੋਂ ਮੈਂ ਤੁਹਾਨੂੰ ਇੱਕ ਵਾਰੀ ਫੇਰ ਦਿਖਾ ਦਿੰਨੀ ਆ। ਫਸਟ ਇਹ ਵਾਲਾ ਜੀ ਦੇਖੋ, ਸਿੰਗਲ ਸੂਟ ਹੈ, ਦੋ ਕਲਰ ਇਹਦੇ ਆ ਗਏ ਬਹੁਤ ਸੋਹਣੇ। ਇਹਦੇ ਵੀ ਦੋ ਕਲਰ ਤੁਹਾਨੂੰ ਮਿਲ ਜਾਣਗੇ। ਜਿਓਮੈਟ੍ਰੀਕਲ ਪ੍ਰਿੰਟ ਹੈ ਜੀ, ਫਰੋਜੀ, ਮਸਟਰਡ ਤੇ ਬਲੈਕ, ਤਿੰਨ ਰੰਗਾਂ ਦੇ ਵਿੱਚ ਤੁਹਾਨੂੰ ਮਿਲ ਜੂਗਾ। ਸਾਰੇ ਮੈਚਿੰਗ ਸੂਟ ਹੋਣਗੇ। ਇਹਦੇ ਵੀ ਨਾਲ ਹੈਗਾ ਨੈਕਸਟ ਮਸਟਰਡ ਮਹਿੰਦੀ ਆ ਗਿਆ ਜੀ, ਫਰੋਜ਼ੀ ਆ ਗਿਆ, ਕਾਪਰ, ਤਿੰਨ ਸੂਟ ਇਹ ਮਿਲ ਜਾਣਗੇ। ਤਿੰਨ ਹੀ ਤੁਹਾਨੂੰ ਇਹ ਡਿਜ਼ਾਈਨ 'ਚ ਮਿਲ ਜਾਣਗੇ ਕਲਰ। ਜਿਹੜੇ ਕਲਰ ਮਿਲਣਗੇ ਇਹਦਾ ਰਾਇਲ ਬਲੂ, ਮਹਿਰੂਨ ਔਰ ਬਲੈਕ, ਔਰ ਦੋ ਕਲਰ ਇਹਦੇ ਮਿਲਣਗੇ ਜੀ। ਇਹ ਆ ਗਿਆ ਨਿਓਨ ਮਹਿੰਦੀ ਤੇ ਗ੍ਰੀਨ, ਪਿਸਤਾ ਗ੍ਰੀਨ, ਡਾਰਕ ਪਿਸਤਾ ਗ੍ਰੀਨ। ਬਹੁਤ ਸੋਹਣੀ ਜਿਹੜੀ ਕਲੈਕਸ਼ਨ ਹੈ ਜੀ ਆਰਕੰਡੀ ਦੇ ਸੂਟਸ ਦੀ। ਅਗਰ ਇਹਨਾਂ ਦੇ ਵਿੱਚੋਂ ਕੋਈ ਵੀ ਸੂਟ ਤੁਸੀਂ ਲੈਣਾ ਚਾਹੁੰਦੇ ਹੋ, ਸਕਰੀਨਸ਼ਾਟ ਭੇਜ ਕੇ ਆਪਣਾ ਆਰਡਰ ਬੁੱਕ ਕਰ ਸਕਦੇ ਹੋ। ਦੂਰ ਤੋਂ ਦੇਖੋ ਕਿੰਨੇ ਸੋਹਣੇ, ਇੱਕ ਤੋਂ ਇੱਕ ਪ੍ਰਿੰਟ ਚੜਦਾ ਹੈ ਜੀ, ਕੋਈ ਵੀ ਐਦਾਂ ਦਾ ਪ੍ਰਿੰਟ ਨਹੀਂ ਹੈਗਾ। ਇਸ ਤੋਂ ਬਾਅਦ ਤੁਹਾਨੂੰ ਪਿਕਸ ਵੀ ਪ੍ਰੋਵਾਈਡ ਕਰਵਾਈਆਂ ਜਾਣਗੀਆਂ। ਅਗਰ ਤੁਸੀਂ ਇਹਨਾਂ ਦੀਆਂ ਫੋਟੋਜ਼ ਵੀ ਸਾਡੇ ਤੋਂ ਲੈਣਾ ਚਾਹੁੰਦੇ ਹੋ, ਆਰਡਰ ਕਰਨ ਤੋਂ ਪਹਿਲਾਂ ਫੋਟੋਜ਼ ਵੀ ਮੰਗਵਾ ਸਕਦੇ ਹੋ। ਅੱਜ ਦੀ ਵੀਡੀਓ ਸੀਗੀ ਆਰਕੰਡੀ ਦੇ ਸੂਟਾਂ ਦੇ ਉੱਤੇ। ਦੁਬਾਰਾ ਫਿਰ ਤੋਂ ਗੁਜ਼ਾਰਿਸ਼ ਹੈ ਜੀ, ਜਿਨ੍ਹਾਂ ਨੇ ਹਾਲੇ ਤੱਕ ਚੈਨਲ ਸਬਸਕ੍ਰਾਈਬ ਨਹੀਂ ਕੀਤਾ, ਚੈਨਲ ਸਾਡਾ ਸਬਸਕ੍ਰਾਈਬ ਕਰ ਲਵੋ, ਲਾਈਕ, ਸ਼ੇਅਰ, ਕਮੈਂਟ ਕਰਿਆ ਕਰੋ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।